ਹਾਂਜੀ ਹਾਂਜੀ ਤੇ ਮੇਰੇ ਹਸਬੰਦ ਨੂੰ ਡੈਥ ਹੋਈ ਨੂੰ 9 ਸਾਲ ਹੋ ਗਏ ਆ ਤੇ ਮੈਂ ਮਤਲਬ ਏਦਾਂ ਹੀ guzara ਕਰਕੇ ਆਪਣੇ ਘਰ ਮਿਹਨਤਬਾਜ਼ ਮਜ਼ਦੂਰੀ ਕਰਕੇ ਆਪਣੇ ਘਰ ਦਾ guzara ਕਰਨੀ ਆ ਕਿੱਥੇ ਕਿੱਥੇ ਕੰਮ ਕਰਦੇ ਹੋ ਕੰਮ ਨੂੰ ਜਿਹਾ ਮਤਲਬ ਘਰਾਂ ਦੇ ਵਿੱਚ ਵੀ ਮਿਲ ਜੇ ਰੋਟੀ ਪਕਾਉਣ ਦਾ ਉਹ ਵੀ ਕਰ ਲੈਂਦੀ ਆ ਕੋਈ ਵੀ ਕੰਮ ਮਿਲ ਜੇ ਤੇ ਮੈਂ ਕਰ ਲੈਂਦੀ ਆ ਤੇ ਕਰਕੇ ਤੇ ਆਪਣੇ ਘਰ ਦਾ guzara ਕਰ ਲੈਂਦੀ ਆ ਬੱਚੇ ਕਿੰਨੇ ਉਮਰ ਹੈ ਔਰ ਕਿੱਥੇ ਕਿੱਥੇ ਪੜਦੇ ਆ ਬੇਟਾ ਮੇਰਾ ਬੱਬੇ ਵਾਲੀ ਸਕੂਲ ਪੜਦਾ ਹੈ ਬੇਟੀ ਮੇਰੀ ਪ੍ਰਾਈਵੇਟ ਸਕੂਲ ਪੜਦੀ ਆ ਬੇਟਾ ਸਰਕਾਰੀ ਸਕੂਲ ਦਾ ਹਾਂਜੀ ਪ੍ਰਾਈਵੇਟ ਸਕੂਲ ਦਾ ਫਿਰ ਕਿਦਾਂ ਕਰਦੇ ਹੋ ਕਾਚਾ ਵਗੈਰਾ ਨਾ ਉਹਨਾਂ ਦੇ ਮੈਨੂੰ ਬਹੁਤ ਜ਼ਿਆਦਾ ਸਹੂਲਤ ਹੈ ਉਹ ਮੈਨੂੰ ਇਸ ਟਾਈਮ ਤੇ ਵੀ ਬਹੁਤ ਜ਼ਿਆਦਾ ਮਤਲਬ ਕੋਈ ਉਹਨਾਂ ਦੀ ਮੈਨੂੰ ਐ ਨਹੀਂ ਉਹਨਾਂ ਨੇ ਮਹਿਸੂਸ ਹੋਣ ਦਿੱਤਾ ਕਿ ਮੈਂ ਪ੍ਰਾਈਵੇਟ ਸਕੂਲ ਲੈ ਪੜਾ ਰਹੀ ਹਾਂ ਜਾਂ ਸਰਕਾਰੀ ਉਹਨਾਂ ਦੀ ਮੈਨੂੰ ਬਹੁਤ ਸਹੂਲਤ ਹੈ ਮਕਾਨ ਦੇਖਿਆ ਹੈ ਸੜਕ ਨਾਲ ਕਾਫੀ ਨਹੀਂ ਮੈਂ ਬਾਰਿਸ਼ ਦੇ ਦਿਨਾਂ ਚ ਬਹੁਤ ਮੁਸ਼ਕਲ ਹੁੰਦੀ ਹੋਏਗੀ ਕੀ ਕੀ ਮੁਸ਼ਕਲ ਹੁੰਦੀ ਹੈ ਮਸਕਰਾਦਾ ਸਰ ਬਹੁਤ ਸਾਰੀਆਂ ਨੇ ਤਾਂ ਕਮਰੇ ਚੋਂਦੇ ਵੀ ਆ ਉਹਦਾ ਬਾਰਿਸ਼ ਆਉਂਦੀ ਆ ਤੇ ਲੋਕ ਸੌਕੇ ਗਜਾਰਾ ਕਰਦੇ ਆ ਤਾਂ ਆਪਾਂ ਬਹਿ ਕੇ ਰਾਤ ਕੱਟੀਦੀ ਆ ਇਹ ਸਾਡਾ ਕਮਰਾ ਇੱਥੋਂ ਨਾਲ ਸੌਣ ਲਾ ਜੇਰ ਨੁਕਸਾਨ ਨਾ ਕੋਈ ਹੋ ਜੇ ਤਾਂ ਰਾਤ ਸਾਡੀ ਬੈਠ ਕੇ ਹੀ ਨਿਕਲਦੀ ਆ ਗ੍ਰਾਂਟ ਲਈ ਕਦੇ ਅਪਲਾਈ ਕੀਤਾ ਲੈਂਟਰ ਬਣ ਲਈ ਜਾਂ ਇਹਦੇ ਉੱਚਾ ਕਰਵਾਂਗੇ ਹਾਂਜੀ ਕਿਹਾ ਤਾਂ ਸੀਗਾ ਪਰ ਸਰ ਨਹੀਂ ਕਿਸੇ ਨੇ ਨਹੀਂ ਧਿਆਨ ਦਿੱਤਾ ਕੀ ਮੰਗ ਕਰਦੇ ਹੋ ਹੁਣ ਮੰਗ ਸਰ ਮੇਰੀ ਇਹ ਹੀ ਹੈ ਕਿ ਮੇਰਾ ਘਰ ਬਣਾ ਕੇ ਦਿੱਤਾ ਜਾਏ ਉਹ ਆਪਣੀ ਆ ਪੰਚਾਇਤੀ ਇਲੈਕਸ਼ਨ ਦੀ ਜੋ ਕੈਂਪੇਨ ਸ਼ੁਰੂ ਹੋਈ ਸੀ ਤੇ ਉਦੋਂ ਆਪਾਂ ਡੋਰ ਟੂ ਡੋਰ ਘਰ-ਘਰ ਵੋਟ ਮੰਗਣ ਜਿੱਦੂ ਆਏ ਆ ਤਾਂ ਉਸ ਟਾਈਮ ਮੈਂ ਦੇਖਿਆ ਕਿ ਆ ਬਹੁਤ ਮਤਲ ਖਸਤਾ ਹਾਲਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਕਿ ਜਿਨ੍ਹਾਂ ਕੋਲ ਕੁਛ ਵੀ ਨਹੀਂ ਹੈ ਇਹਨਾਂ ਦਾ ਘਰ ਇੰਨਾ ਵਾ ਰੋਡ ਤੋਂ ਨੀਵਾ ਕਿ ਜਦੋਂ ਬਾਰਸ਼ ਆਉਂਦੀ ਆ ਤੇ ਇਹ ਬਾਹਰ ਖੜੇ ਹੋ ਕੇ ਆਪਣਾ ਗੁਜ਼ਾਰਾ ਕਰਦੇ ਆ ਕਿ ਪਾਣੀ ਨਾ ਅੰਦਰ ਵੜ ਜਾ ਕਿੰਨਾ ਤੁਸੀਂ ਆਪ ਦੇਖ ਹੀ ਲਿਆ ਤੁਸੀਂ ਆਪਣੇ ਚੈਨਲ ਦੇ ਥਰੂ ਕਿ ਸੜਕ ਨਾਲੋਂ ਆ ਬੇੜਾ ਕਿੰਨਾ ਨੀਵਾ ਤੇ ਬੇੜੇ ਤੋਂ ਘਰ ਫਿਰ 2 ਫੁੱਟ ਨੀਵਾ ਅੰਦਰ ਕਮਰਾ ਜਿਹੜਾ ਇਹਨਾਂ ਦਾ ਹੈਗਾ ਉਹ ਵੀ ਉੱਤੇ ਬੱਲੇ ਆ ਜਿਹੜਾ ਚੁੰਦਾ ਵਾ ਹਨ ਤੇ ਬੜਾ ਦੁੱਖ ਹੋਇਆ ਉਹ ਤੋਂ ਦੇਖ ਕੇ ਪਰਿਵਾਰ ਨੇ ਇੱਕ ਤੇ ਵਿੱਡੋ ਹੈਗੀ ਆ ਇਹਦਾ ਘਰ ਵਾਲਾ ਨਹੀਂ ਹੈ ਉਹਦੀ ਡੈਥ ਹੋ ਗਈ ਹਨ ਉਹ ਵੀ ਦਿਹਾੜੀ ਕਰਦਾ ਸੀ ਤੇ ਉਹਨੂੰ ਅਟੈਕ ਹੋਣ ਚਾਹਨਕ ਉਹਦੀ ਮੌਤ ਹੋ ਗਈ 9 ਸਾਲ ਪਹਿਲੇ ਦੀ ਤੇ ਆਪਣੇ ਬੱਚੇ ਜਿਹੜੇ ਆ ਦੋ ਬੱਚਿਆਂ ਨੂੰ ਬੜੇ ਆਪਣੀ ਮਿਹਨਤ ਕਰਕੇ ਘਰਾਂ ਚ ਕੰਮ ਕਰਕੇ ਜੋ ਵੀ ਇਹਨੂੰ ਇਸ ਭੈਣ ਨੂੰ ਸਾਡੇ ਨੂੰ ਕੰਮ ਮਿਲਦਾ ਉਹ ਕਰਕੇ ਇਹਨੇ ਆਪਣੇ ਬੱਚਿਆਂ ਨੂੰ ਪਾਲਣ ਲਈ ਹੈਗੀ ਆ ਤੇ ਪੜਾ ਰਹੀ ਹੈ ਨਾਲੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਐਜੂਕੇਟ ਕਰ ਰਹੀ ਹੈ ਮਿਹਨਤ ਕਰਕੇ ਆਪ ਤੇ ਅੱਪਾ ਇਹਦੇ ਵਿੱਚ ਦੁੱਖ ਵਾਲੀ ਗੱਲ ਇਹ ਹੈ ਕਿ ਤੋਂ ਪਹਿਲੇ ਇਹਨਾਂ ਕਈ ਵਾਰੀ ਆਪਣੀ ਫਰਿਆਦ ਸਰਪੰਚ ਪੰਚਾਇਤ ਨੂੰ ਦਿੱਤੀ ਆ ਮੈਂ ਤੇ ਉਹੀ ਕਹੂੰਗਾ ਕਿ ਅਨਪੜਤਾ ਔਰ ਜਿਹੜੀ ਆ ਚਾਪਲੂਸੀ ਜਿਹੜੀ ਆ ਪੋਲਿਟਿਕਲ ਨੇਤਾ ਲੋਕਾਂ ਦੀ ਤੇ ਉਹਦੇ ਕਰਕੇ ਲੋਕ ਸਾਡੇ ਏਦਾਂ ਐਸੀ ਹਾਲਤ ਵਿੱਚ ਰਹਿ ਰਹੇ ਆ ਜਿਨ੍ਹਾਂ ਨੇ ਗੱਲ ਨਹੀਂ ਕੀਤੀ ਐਡਮਿਨਿਸਟ੍ਰੇਸ਼ਨ ਨੂੰ ਦੱਸਿਆ ਨਹੀਂ ਸਰਕਾਰ ਦੀਆਂ ਇੰਨੀਆਂ ਸਹੂਲਤਾਂ ਮੈਂ ਦਫਤਰਾਂ ਚ ਜਾ ਕੇ ਦੇਖਿਆ ਕਿ ਉਹ ਕਹਿੰਦੇ ਕਿ ਸਾਡੇ ਕੋਲ ਇੰਨੀ ਵੱਡੀਆਂ ਸਹੂਲਤਾਂ ਵਾਂ ਸਾਾਨੂੰ ਦੱਸੋਗੇ ਤੇ ਫੇਰ ਹੀ ਪਤਾ ਲੱਗਣਾ ਕਿ ਕਿੰਨੂ ਕੀ ਚਾਹੀਦਾ ਵਾ ਪਰ ਸਾਡੇ ਨੈਗਲੀਜੈਂਸੀ ਕਰਕੇ ਪਹਿਲੀਆਂ ਪੰਚਾਇਤਾਂ ਨੇ ਕਦੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਅਫਸਰ ਦੇ ਮੱਥੇ ਲੱਗਣ ਦੀ ਕੋਸ਼ਿਸ਼ ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ ਉਹਦਾ ਕਾਰਨ ਹੀ ਕਿ ਅਨਪੜਤਾ ਕਿ ਐਜੂਕੇਸ਼ਨ ਨਾ ਹੋਣ ਕਰਕੇ ਤੇ ਇਹ ਅਫਸਰ ਦੇ ਦਰਵਾਜ਼ੇ ਤੇ ਜਾ ਕੇ ਜਿਨ੍ਹਾਂ ਨੂੰ ਗੱਲ ਹੀ ਨਹੀਂ ਕਰਨੀ ਹੁੰਦੀ ਉਹਨਾਂ ਨੂੰ ਅਸੀਂ ਮੋਤਵਾਰ ਬਣਾਇਆ ਹੈ ਜਿਸ ਕਰਕੇ ਆਹ ਹਾਲਤ ਤਾਂ ਦੇਖਣ ਨੂੰ ਮਿਲ ਲੇ ਪਰ ਹੁਣ ਤੁਹਾਡੀ ਧਿਆਨ ਵਿੱਚ ਸਮੱਸਿਆ ਆ ਗਈ ਹੈ ਤੇ ਕੀ ਕਰੋਗੇ ਇਹੋ ਜਿਹੀ ਪਰਵਾਹ ਨਹੀਂ ਬਹੁਤ ਪਰਿਵਾਰ ਆਏ ਸਾਡੀ ਜਿਹੜੀ ਨਿਗਾਹ ਦੇ ਵਿੱਚ ਆਏ ਆ ਇਹ ਅੱਜ ਅਸੀਂ ਤੁਹਾਨੂੰ ਸਪੈਸ਼ਲ ਇਸი ਕਰਕੇ ਇੱਥੇ ਲੈ ਕੇ ਆਏ ਹਾਂ ਕਿ ਆ ਇੱਕ ਭੈਣ ਸਾਡੀ ਇੰਨਾ ਮਤਲਬ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾ ਰਹੀ ਆ ਤੇ ਹਾਲਾਤ ਦੇਖੋ ਇਹਦੇ ਘਰ ਦੇ ਹਾਲ ਦੇ ਕਹਿੰਦੇ ਆਪ ਤੰਗ ਹੋ ਹੈਗੇ ਹਰਾਣਾ